Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਇੰਪੋਰਟੈਂਟ ਟੌਪਿਕ ਦੇ ਉੱਤੇ ਡਿਸਕਸ ਕਰਨ ਜਾ ਰਹੇ ਹਾਂ। ਅਮਰੀਕਾ ਦੇ ਰਾਸ਼ਟਰਪਤੀ donald trump ਵੱਲੋਂ ਇੱਕ ਬਹੁਤ ਵੱਡਾ ਬਿਆਨ ਦਿੱਤਾ ਗਿਆ ਹੈ। ਇਹ ਬਿਆਨ ਹਾਲਾਂਕਿ third world countries ਨੂੰ ਲੈ ਕੇ ਆ, ਪਰ ਇਸ ਬਿਆਨ ਦਾ ਅਸਰ India ਦੇ ਉੱਤੇ ਤੇ ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਪੈ ਸਕਦਾ ਹੈ। ਉਹਨਾਂ ਵੱਲੋਂ ਇੱਕ ਗੱਲ ਕਹੀ ਗਈ ਹੈ ਵੀ ਜਿਹੜੇ ਲੋਕ third world countries ਦੇ ਵਿੱਚੋਂ ਅਮਰੀਕਾ ਆਉਣਗੇ, ਹੈਨਾ, ਪ੍ਰਵਾਸੀ ਦੇ ਤੌਰ ਤੇ ਅਮਰੀਕਾ ਆਉਣਗੇ ਤੇ ਇੱਥੇ ਆ ਕੇ ਰਹਿਣਾ ਚਾਹਣਗੇ, ਉਹਨਾਂ ਨੂੰ ਪੂਰੇ ਤਰੀਕੇ ਨਾਲ ਅਮਰੀਕਾ ਹੁਣ ਬੈਨ ਕਰ ਦੇਗਾ। ਆਉਣ ਵਾਲੇ ਟਾਈਮ ਦੇ ਵਿੱਚ ਅਮਰੀਕਾ ਦੀ ਇਸ ਤਰ੍ਹਾਂ ਦੀ ਪਾਲਿਸੀ ਰਹਿਣ ਵਾਲੀ ਹੈ। ਪੂਰੇ ਮੈਟਰ ਨੂੰ ਅਸੀਂ ਥੋੜਾ ਜਿਹਾ ਗਹਿਰਾਈ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿੱਦਾਂ ਦਾ ਬਿਆਨ ਉਹਨਾਂ ਨੇ ਦਿੱਤਾ ਹੈਗਾ, ਉਹਦਾ ਇੰਪੈਕਟ ਕਿਸ ਤਰੀਕੇ ਨਾਲ India ਦੇ ਉੱਤੇ ਹੋ ਸਕਦਾ ਹੈ ਤੇ ਖਾਸ ਕਰਕੇ ਪੰਜਾਬ ਦੇ ਲੋਕ, ਕਿਉਂਕਿ ਤੁਹਾਨੂੰ ਪਤਾ ਬਹੁਤ ਜ਼ਿਆਦਾ ਲੋਕ ਜਿਹੜੇ ਅਮਰੀਕਾ, ਕੈਨੇਡਾ ਦੇ ਵਿੱਚ ਰਹਿੰਦੇ ਨੇ, ਉਹਨਾਂ ਤੇ ਕਿਸ ਤਰੀਕੇ ਦਾ ਇੰਪੈਕਟ ਆਉਣ ਵਾਲੇ ਟਾਈਮ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਸਾਰੇ ਮੈਟਰ ਨੂੰ ਥੋੜਾ ਜਿਹਾ ਗਹਿਰਾਈ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ ਵੀ ਉਹਨਾਂ ਨੇ ਕਿੱਦਾਂ ਦੀ ਜਿਹੜਾ ਹੈਗਾ ਸਟੇਟਮੈਂਟ ਦਿੱਤਾ ਹੈਗਾ ਤੇ ਇਹ ਸਟੇਟਮੈਂਟ ਉਹਨਾਂ ਨੇ ਕਿਉਂ ਦਿੱਤਾ ਹੈਗਾ। ਤਾਂ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਜਿਹੜੇ ਲੋਕ third world countries ਤੋਂ ਜਿਹੜੇ ਨੇ ਅਮਰੀਕਾ ਦੇ ਵਿੱਚ ਆਉਂਦੇ ਨੇ। ਸਭ ਤੋਂ ਪਹਿਲਾ ਸਵਾਲ ਤੁਹਾਡੇ ਮਨ ਦੇ ਵਿੱਚ ਇਹੀ ਹੋਣਾ ਵੀ third world countries ਕਿਹੜੀਆਂ ਨੇ, ਹੈਨਾ, ਤੇ ਅਮਰੀਕਾ ਦੇ ਰਾਸ਼ਟਰਪਤੀ ਉਹਨਾਂ ਨੂੰ ਟਾਰਗੇਟ ਕਿਉਂ ਕਰ ਰਹੇ ਨੇ, ਹੈਨਾ। Third world countries ਦਾ ਸਭ ਤੋਂ ਪਹਿਲਾ ਮੀਨਿੰਗ ਸਾਨੂੰ ਪਤਾ ਹੋਣਾ ਚਾਹੀਦਾ। ਤੁਹਾਨੂੰ ਪਤਾ ਹੋਣਾ ਵੀ ਜਦੋਂ ਸੈਕਿੰਡ ਵਰਲਡ ਵਾਰ ਉੱਨੀ ਸੌ ਪੰਤਾਲੀ ਦੇ ਵਿੱਚ ਕੰਪਲੀਟ ਹੋ ਗਿਆ ਸੀਗਾ, ਤਾਂ ਉਸ ਤੋਂ ਬਾਅਦ ਜਿਹੜਾ ਵਰਲਡ ਦੇ ਵਿੱਚ ਅਸੀਂ ਕੋਲਡ ਵਾਰ ਦੇਖਦੇ ਹਾਂ, ਸ਼ੀਤ ਯੁੱਧ ਸਾਨੂੰ ਦੇਖਣ ਨੂੰ ਮਿਲਦਾ ਹੈਗਾ। ਉਸ ਕੋਲਡ ਵਾਰ ਦੇ ਵਿੱਚ ਜਿਹੜੀਆਂ ਦੋ ਧਿਰਾਂ ਨੇ, ਇੱਕ ਪਾਸੇ ਅਮਰੀਕਾ ਹੁੰਦਾ ਤੇ ਦੂਜੇ ਪਾਸੇ ਤੁਸੀਂ ਦੇਖਦੇ ਹੋ ਸੋਵੀਅਤ ਸੰਘ ਦੇ ਤੌਰ ਤੇ ਅਸੀਂ ਦੇਖ ਸਕਦੇ ਹਾਂ, ਜਿਹਦਾ ਉੱਤਰਾਧਿਕਾਰੀ ਅੱਜ ਸਾਨੂੰ ਰੂਸ ਦੇਖਣ ਨੂੰ ਮਿਲਦਾ ਹੈਗਾ। ਉਸ ਸਮੇਂ ਆਪਸ ਦੇ ਵਿੱਚ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਬਹੁਤ ਜ਼ਿਆਦਾ ਟਕਰਾਅ ਦੇਖਣ ਨੂੰ ਮਿਲ ਰਿਹਾ ਸੀਗਾ। ਦੋਨੋਂ ਕੰਟਰੀਜ਼ ਇਹ ਚਾਹੁੰਦੇ ਸੀ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਕੰਟਰੀਜ਼ ਨੇ, ਬਾਕੀ ਕੰਟਰੀਜ਼ ਨੇ ਇਹਨਾਂ ਤੋਂ ਇਲਾਵਾ, ਉਹ ਉਹਨਾਂ ਦੇ ਗੁੱਟ ਦੇ ਵਿੱਚ ਸ਼ਾਮਿਲ ਹੋਣ। ਉਸ ਟਾਈਮ ਪੀਰੀਅਡ ਦੇ ਵਿੱਚ India ਵੱਲੋਂ ਨਾਨ ਅਲਾਈਨਮੈਂਟ ਮੂਵਮੈਂਟ ਨੂੰ ਲੀਡ ਕੀਤਾ ਗਿਆ ਸੀ। India ਦੇ ਨਾਲ ਨਾਲ ਇਜ਼ਰਾਈਲ, ਮਿਸ਼ਰ, ਐਦਾਂ ਦੀਆਂ ਕੁਝ ਕੰਟਰੀਜ਼ ਸੀਗੀਆਂ ਜਿਹੜੀਆਂ ਇੱਥੇ ਉਹਦੇ ਨਾਲ ਰਹੀਆਂ ਤੇ ਉਸ ਟਾਈਮ ਪੀਰੀਅਡ ਤੇ ਇਹ ਜਿਹੜੀਆਂ ਕੰਟਰੀਜ਼ ਸੀ ਇਹਨਾਂ ਨੂੰ third world countries ਕਿਹਾ ਗਿਆ। ਬਟ ਅੱਜ ਦੇ ਟਾਈਮ ਦੇ ਉੱਤੇ ਅਸੀਂ ਜੇਕਰ ਦੇਖੀਏ ਤਾਂ ਜਿਹੜੀਆਂ ਕੰਟਰੀਜ਼ ਡਿਵੈਲਪਿੰਗ ਕੰਟਰੀਜ਼ ਦੇ ਤੌਰ ਤੇ ਹੈਗੀਆਂ ਨੇ, ਵਿਕਾਸਸ਼ੀਲ ਦੇਸ਼ਾਂ ਦੇ ਤੌਰ ਤੇ ਹੈਗੀਆਂ ਨੇ, ਜਿਨ੍ਹਾਂ ਵਿੱਚ ਹਾਲੇ ਗਰੀਬੀ ਆ, ਜਿਨ੍ਹਾਂ ਵਿੱਚ ਹਾਲੇ ਪ੍ਰੋਪਰ ਤਰੀਕੇ ਨਾਲ ਡਿਵੈਲਪਮੈਂਟ ਨਹੀਂ ਹੋਈ, ਉਹਨਾਂ ਕੰਟਰੀਜ਼ ਨੂੰ third world countries ਦੇ ਵਿੱਚ ਇਨਵੋਲਵ ਜਿਹੜਾ ਹੈਗਾ ਕੀਤਾ ਜਾਂਦਾ ਹੈ। ਇਹਨਾਂ ਕੰਟਰੀਜ਼ ਦੇ ਵਿੱਚ ਤੁਸੀਂ India ਨੂੰ ਵੀ ਸਿੱਧੇ ਤੌਰ ਤੇ ਰੱਖ ਸਕਦੇ ਹੋ। ਹੁਣ ਉਹਨਾਂ ਦਾ ਬਿਆਨ ਕਿਸ ਤਰੀਕੇ ਦਾ ਹੈਗਾ ਵੀ ਜਿਹੜੇ third world countries ਦੇ ਵਿੱਚੋਂ ਲੋਕ ਅਮਰੀਕਾ ਦੇ ਵਿੱਚ ਆ ਕੇ ਰਹਿੰਦੇ ਨੇ, ਉਹਨਾਂ ਨੂੰ ਹੁਣ ਅਮਰੀਕਾ ਬੈਨ ਕਰੇਗਾ। ਈਵਨ ਜੇਕਰ ਉਹਨਾਂ ਕੰਟਰੀਜ਼ ਦੇ ਲੋਕਾਂ ਨੂੰ ਗ੍ਰੀਨ ਕਾਰਡ ਮਿਲ ਵੀ ਚੁੱਕਿਆ ਹੈ ਤਾਂ ਵੀ ਉਸ ਗ੍ਰੀਨ ਕਾਰਡ ਦੀ ਦੁਬਾਰਾ ਜਾਂਚ ਹੋਏਗੀ ਤੇ ਜੇਕਰ ਉਹ ਨਿਯਮਾਂ ਦੇ ਅਕੋਰਡਿੰਗ ਨਹੀਂ ਹੋਏਗਾ ਤਾਂ ਉਹਨਾਂ ਨੂੰ ਰੱਦ ਵੀ ਕਰ ਦਿੱਤਾ ਜਾਏਗਾ।
ਐਕਚੁਅਲ 'ਚ ਇਹ ਜਿਹੜਾ ਡਿਸੀਜਨ ਉਹਨਾਂ ਨੇ ਇਸ ਕਰਕੇ ਲਿਆ ਹੈਗਾ, ਜਿੱਥੇ ਉਹ ਰਹਿੰਦੇ ਨੇ ਵਾਈਟ ਹਾਊਸ ਦੇ ਵਿੱਚ, ਉਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਹੈਗਾ ਅਟੈਕ ਹੋਇਆ ਹੈ ਨਾ। ਵਾਈਟ ਹਾਊਸ ਦੇ ਨੇੜੇ ਜਿਹੜੀ ਗੋਲੀਬਾਰੀ ਕੀਤੀ ਗਈ, ਜਿਹਦੇ ਵਿੱਚ ਦੋ ਜਵਾਨਾਂ ਨੂੰ ਉੱਥੇ ਗੋਲੀ ਲੱਗ ਜਾਂਦੀ ਆ, ਉਹਨਾਂ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਆ ਤੇ ਅਮਰੀਕਾ ਦੇ ਰਾਸ਼ਟਰਪਤੀ ਇਸ ਨੂੰ ਇੱਕ ਟੈਰਰ ਅਟੈਕ ਦੇ ਵਜੋਂ ਜਿਹੜਾ ਹੈਗਾ, ਜਿਹੜੇ ਇਹਨੂੰ ਕਹਿੰਦੇ ਨੇ ਵੀ ਉਹ ਇੱਕ ਆਤੰਕੀ ਹਮਲਾ ਹੈਗਾ ਤੇ ਹਮਲਾਵਰ ਜਿਹੜਾ ਹੈਗਾ ਉਹ ਅਫਗਾਨੀ ਨਾਗਰਿਕ ਦੇ ਤੌਰ ਤੇ ਉਹਦੀ ਪਛਾਣ ਕੀਤੀ ਜਾਂਦੀ ਆ। ਤੁਹਾਨੂੰ ਪਤਾ ਹੋਣਾ ਕਿ ਅਮਰੀਕਾ ਨੇ ਆਪਣੀ ਵਾਪਸੀ ਕਰ ਲਈ ਸੀ ਅਫਗਾਨਿਸਤਾਨ ਤੋਂ। ਉਦੋਂ ਅਫਗਾਨਿਸਤਾਨ ਦੇ ਨਾਲ ਕੁਝ ਉਹਨਾਂ ਦੀਆਂ ਟ੍ਰੀਟੀਜ਼ ਵਗੈਰਾ ਹੋਈਆਂ ਸੀ, ਉਹਦੇ ਬੇਸ ਤੇ ਕਈ ਸਾਰੇ ਅਫਗਾਨ ਨਾਗਰਿਕਾਂ ਨੂੰ ਅਮਰੀਕਾ ਦੇ ਵਿੱਚ ਆਉਣ ਲਈ ਕਿਹਾ ਗਿਆ ਸੀਗਾ ਜਾਂ ਅਮਰੀਕਾ ਦੇ ਵਿੱਚ ਰਹਿਣ ਲਈ ਇਜਾਜ਼ਤ ਉਹਨਾਂ ਨੂੰ ਦਿੱਤੀ ਗਈ ਸੀ। ਬਟ ਉਹਨਾਂ ਵਿੱਚੋਂ ਇੱਕ ਅਫਗਾਨ ਜਿਹੜੇ ਵਿਅਕਤੀ ਨੇ ਕਿਸੇ ਇਸ ਗੋਲੀਬਾਰੀ ਨੂੰ ਅੰਜਾਮ ਦੇ ਦਿੱਤਾ ਹੈਗਾ। ਇਸ ਕਰਕੇ ਅਮਰੀਕਾ ਥੋੜਾ ਜਿਹਾ ਸਟ੍ਰਿਕਟ ਹੋ ਗਿਆ ਇਸ ਮੈਟਰ ਨੂੰ ਲੈ ਕੇ ਵੀ third world countries ਦੇ ਵਿੱਚੋਂ ਕੋਈ ਵੀ ਅਮਰੀਕਾ ਦੇ ਵਿੱਚ ਆਏਗਾ, ਉੱਥੇ ਰਹੇਗਾ ਤਾਂ ਉਹਨਾਂ ਨੂੰ ਬੈਨ ਕਰ ਦਿੱਤਾ ਜਾਏਗਾ, ਹੈ ਨਾ। ਤੇ ਇਹ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਬਿਆਨ ਕਿ ਤੀਜੀ ਦੁਨੀਆ ਦੇ ਦੇਸ਼ਾਂ ਤੋਂ ਆਉਣ ਵਾਲੇ ਪ੍ਰਵਾਸੀਆਂ ਨੂੰ ਸਥਾਈ ਰੂਪ ਦੇ ਵਿੱਚ ਹੁਣ ਅਮਰੀਕਾ ਰੋਕੇਗਾ, ਹੈ ਨਾ, ਤੇ ਅਮਰੀਕੀ ਸਿਸਟਮ ਦੀ ਰਿਕਵਰੀ ਲਈ ਇਹ ਕਦਮ ਜ਼ਰੂਰੀ ਹੈ। ਉਹਨਾਂ ਨੇ ਕਿਹਾ ਵੀ ਸਾਨੂੰ ਜੇਕਰ ਐਜ਼ ਏ, ਤੁਹਾਨੂੰ ਪਤਾ ਉਹਨਾਂ ਦੇ ਕਿੱਦਾਂ ਦੇ ਬਿਆਨ ਰਹਿੰਦੇ ਨੇ, ਅਮਰੀਕਾ ਫਰਸਟ, ਹੈ ਨਾ, ਅਮਰੀਕਾ ਨੂੰ ਟੌਪ ਦੇ ਉੱਤੇ ਲੈ ਕੇ ਆਉਣਾ, ਅਮਰੀਕਾ ਦੀ ਇਕਨੋਮੀ ਨੂੰ ਬਹੁਤ ਜ਼ਿਆਦਾ ਤੇਜ਼ੀ ਨਾਲ ਗਰੋ ਕਰਨਾ, ਅਮਰੀਕਾ ਦੀ ਸਿਕਿਉਰਿਟੀ ਨੂੰ ਲੈ ਕੇ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਆ। ਇਹਨਾਂ ਚੀਜ਼ਾਂ ਦੇ ਪੁਆਇੰਟ ਤੋਂ ਉਹ ਕਹਿੰਦੇ ਨੇ ਵੀ ਜੇ ਅਮਰੀਕੀ ਸਿਸਟਮ ਨੂੰ ਰਿਕਵਰ ਕਰਨਾ ਹੈਗਾ ਤਾਂ ਇਦਾਂ ਦੇ ਡਿਸੀਜਨ ਦੀ ਬਹੁਤ ਜ਼ਿਆਦਾ ਲੋੜ ਆ, ਹੈ ਨਾ। ਤੇ ਹੁਣ ਤੁਹਾਨੂੰ ਪਤਾ ਹੈਗਾ ਵੀ ਜੇਕਰ ਇਸ ਤਰ੍ਹਾਂ ਦੇ ਬਿਆਨ ਉਹ ਦੇ ਰਹੇ ਨੇ ਤਾਂ ਅਮਰੀਕਾ ਦਾ ਇਮੀਗ੍ਰੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਉਹ ਨਵੀਂ ਸਖਤੀਆਂ ਜਿਹੜੀਆਂ ਨਵੀਆਂ ਸਖਤੀਆਂ ਜਿਹੜਾ ਜਿਹੜਾ ਹੈਗਾ ਇਹਨਾਂ ਚੀਜ਼ਾਂ ਨੂੰ ਲੈ ਕੇ ਲਾਗੂ ਕਰ ਸਕਦਾ ਹੈਗਾ ਤੇ ਨਵੇਂ ਨਿਯਮ ਇਸ ਚੀਜ਼ ਨੂੰ ਲੈ ਕੇ ਬਣਾਏ ਜਾ ਸਕਦੇ ਨੇ। ਗੈਰ ਅਨੁਕੂਲ ਤੇ ਸੁਰੱਖਿਆ ਜੋਖਮ ਨਾਲੇ ਵਿਦੇਸ਼ੀ ਜਿਹੜੇ ਨੇ ਉਹਨਾਂ ਨੂੰ ਦੇਸ਼ੋਂ ਬਾਹਰ ਕਰ ਦਿੱਤਾ ਜਾਏਗਾ ਤੇ ਗੈਰ ਨਾਗਰਿਕਾਂ ਨੂੰ ਦਿੱਤੇ ਜਾਣ ਵਾਲੇ ਸਾਰੇ ਲਾਭ ਖਤਮ ਕਰ ਦਿੱਤੇ ਜਾਣਗੇ। ਜਿਹੜੇ ਅਮਰੀਕਾ ਦੇ ਸਿਟੀਜ਼ਨ ਨਹੀਂ ਹੈਗੇ ਉਹਨਾਂ ਨੂੰ ਜਿਹੜੇ ਬੈਨੀਫਿਟ ਉੱਥੇ ਮਿਲਦੇ ਰਹੇ ਨੇ। ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ ਹੋਣਾ ਵੀ ਕੋਵਿਡ ਉੱਨੀ ਦੇ ਟਾਈਮ ਤੇ ਅਮਰੀਕਾ ਨੇ ਨਾ ਕੇਵਲ ਨਾਗਰਿਕਾਂ ਨੂੰ ਬਲਕਿ ਉੱਥੋਂ ਦੇ ਗੈਰ ਨਾਗਰਿਕਾਂ ਨੂੰ ਵੀ ਬਹੁਤ ਸਾਰਾ ਪੈਸਾ ਦਿੱਤਾ ਸੀਗਾ। ਕਈ ਸਾਰੇ ਬੈਨੀਫਿਟਸ ਜਿਹੜੇ ਨੇ ਅਮਰੀਕਨ ਗਵਰਨਮੈਂਟ ਜਿਹੜੀ ਆ ਉੱਥੇ ਦਿੰਦੀ ਰਹਿੰਦੀ ਆ। ਹੁਣ ਅਮਰੀਕਾ ਕਹਿ ਰਿਹਾ ਵੀ ਉਹ ਸਾਰੇ ਬੈਨੀਫਿਟਸ ਹੁਣ ਰੋਕ ਦਿੱਤੇ ਜਾਣਗੇ, ਖਾਸ ਕਰਕੇ ਜਿਹੜੇ ਅਮਰੀਕਾ ਦੇ ਨਾਗਰਿਕ ਨਹੀਂ ਹੋਣਗੇ। ਹੁਣ ਤੁਹਾਨੂੰ ਮੈਂ ਜਿਵੇਂ ਕਿਹਾ ਵੀ ਅਮਰੀਕਾ ਦਾ ਡਿਪਾਰਟਮੈਂਟ, ਖਾਸ ਕਰਕੇ ਇਮੀਗ੍ਰੇਸ਼ਨ ਸਰਵਿਸਿਜ਼ ਦਾ ਜਿਹੜਾ ਡਿਪਾਰਟਮੈਂਟ ਹੈਗਾ, ਉਹ ਕਈ ਸਾਰੀਆਂ ਚੀਜ਼ਾਂ ਹੁਣ ਕਰ ਸਕਦਾ ਤੇ ਉਹਨੇ ਐਲਾਨ ਵੀ ਕੀਤਾ ਹੈਗਾ ਵੀ ਉੱਨੀ ਦੇਸ਼ਾਂ ਤੋਂ ਆਏ ਨਾਗਰਿਕਾਂ ਦੇ ਗ੍ਰੀਨ ਕਾਰਡ ਦੀ ਮੁੜ ਤੋਂ ਜਾਂਚ ਕੀਤੀ ਜਾਏਗੀ। ਤੁਸੀਂ ਇਹ ਗੱਲ ਮੰਨ ਕੇ ਚੱਲੋ ਵੀ ਪਹਿਲਾਂ ਤਾਂ ਇੰਨੇ ਇੰਨੇ ਸਾਲ ਉੱਥੋਂ ਦੇ ਲੋਕਾਂ ਨੂੰ ਲੱਗੇ ਨੇ ਗ੍ਰੀਨ ਕਾਰਡ ਲੈਣ ਲਈ, ਹੁਣ ਉਹਨਾਂ ਦਾ ਗ੍ਰੀਨ ਕਾਰਡ ਦੁਬਾਰਾ ਚੈੱਕ ਕੀਤਾ ਜਾਏਗਾ ਤੇ ਜੇ ਉਹ ਠੀਕ ਨਹੀਂ ਹੋਏਗਾ ਤਾਂ ਉਸ ਨੂੰ ਰੱਦ ਵੀ ਕੀਤਾ ਜਾ ਸਕਦਾ ਹੈਗਾ। ਦੋ ਹਜ਼ਾਰ ਪੱਚੀ ਦੇ ਪਹਿਲਾਂ ਦੇ ਹੁਕਮ ਵਿੱਚ ਕੁਝ ਦੇਸ਼ਾਂ ਤੇ ਪੂਰੀ ਜਾਂ ਆਂਸ਼ਿਕ ਪਾਬੰਦੀ ਲਗਾ ਜਿਹੜੀ ਹੈ ਰਹੀ ਆ, ਖਾਸ ਕਰਕੇ ਅਫਗਾਨਿਸਤਾਨ, ਈਰਾਨ, ਸੋਮਾਲੀਆ, ਯਮਨ। ਹਾਲਾਂਕਿ ਤੁਸੀਂ ਇਸ ਗੱਲ ਨੂੰ ਲੈ ਕੇ ਥੋੜਾ ਰਿਲੈਕਸਡ ਹੋ ਸਕਦੇ ਹੋ ਵੀ ਇਹਨਾਂ ਉੱਨੀ ਕੰਟਰੀਜ਼ ਦੇ ਵਿੱਚ India ਹਲੇ ਇਨਵੋਲਵ ਨਹੀਂ ਹੈਗਾ, ਹੈ ਨਾ, ਤੇ ਪਰ third world ਕੰਟਰੀ ਦੇ ਵਿੱਚ India ਦਾ ਨਾਮ ਆਲਰੇਡੀ ਲਿਆ ਜਾਂਦਾ ਹੈਗਾ। ਟਰੰਪ ਨੇ ਬਾਈਡਨ ਦੇ ਅਲਾਈਜ਼ welcome programme ਨੂੰ ਦੋਸ਼ੀ ਕਿਹਾ। ਤੁਹਾਨੂੰ ਪਤਾ ਹੈਗਾ, ਜਿਵੇਂ ਮੈਂ ਤੁਹਾਨੂੰ ਹੁਣੇ ਹੀ ਦੱਸਿਆ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਪਲਾਨ ਲੈ ਕੇ ਆਏ ਸੀ ਅਮਰੀਕਨ ਗਵਰਨਮੈਂਟ, ਜਦੋਂ ਬਾਈਡਨ ਸੱਤਾ ਦੇ ਵਿੱਚ ਸੀਗੇ। ਉਸ ਪਲਾਨ ਦੇ ਤਹਿਤ, ਅਲਾਈਜ਼ welcome programme ਦੇ ਤਹਿਤ ਕਈ ਸਾਰੇ ਅਫਗਾਨ ਨਾਗਰਿਕਾਂ ਨੂੰ ਅਮਰੀਕਾ ਦੇ ਵਿੱਚ ਅਲਾਉ ਕਰ ਦਿੱਤਾ ਗਿਆ ਸੀ। ਉਸ ਚੀਜ਼ ਨੂੰ ਹੀ ਟਾਰਗੇਟ ਕਰਨ ਦੀ ਕੋਸ਼ਿਸ਼ ਟਰੰਪ ਕਰ ਰਹੇ ਨੇ। ਤੇ third world countries ਨੂੰ ਲੈ ਕੇ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ, ਇਹ ਉਹ ਦੇਸ਼ ਨੇ ਜਿਨ੍ਹਾਂ ਦੀ ਅਰਥ ਵਿਵਸਥਾ ਥੋੜੀ ਜਿਹੀ ਕਮਜ਼ੋਰ ਆ, ਜਿੱਥੇ ਹਾਲੇ ਵੀ ਇੰਡਸਟਰੀਅਲਾਈਜੇਸ਼ਨ ਨਹੀਂ ਹੋ ਪਾਇਆ, ਪ੍ਰਤੀ ਵਿਅਕਤੀ ਆਮਦਨੀ ਜਿਹੜੀ ਹੈਗੀ ਆ ਉਹ ਘੱਟ ਹੁੰਦੀ ਆ। ਖਾਸ ਕਰਕੇ ਅਫਰੀਕਾ, ਏਸ਼ੀਆ ਤੇ ਲਾਤੀਨੀ ਅਮਰੀਕਾ ਦੇ ਕਈ ਸਾਰੇ ਦੇਸ਼ ਜਿਹੜੇ ਨੇ ਇਸ ਸ਼੍ਰੇਣੀ ਦੇ ਵਿੱਚ ਇਨਵੋਲਵ ਕੀਤੇ ਜਾਂਦੇ ਨੇ। ਤੇ ਹੁਣ ਤੱਕ ਜਦੋਂ ਤੁਹਾਨੂੰ ਪਤਾ ਹੈਗਾ ਵੀ ਟਰੰਪ ਦੂਜੀ ਵਾਰੀ ਅਮਰੀਕਾ ਦੇ ਰਾਸ਼ਟਰਪਤੀ ਬਣ ਚੁੱਕੇ ਨੇ, ਕਿੱਦਾਂ ਦੀ ਪਾਲਿਸੀ ਉਹਨਾਂ ਦੀ ਇਮੀਗ੍ਰੇਸ਼ਨ ਨੂੰ ਲੈ ਕੇ ਰਹੀ ਆ, ਖਾਸ ਕਰਕੇ India ਨੂੰ ਲੈ ਕੇ, ਤਾਂ ਦੋ ਤਿੰਨ ਪੁਆਇੰਟ ਤੁਸੀਂ ਬੜੇ ਧਿਆਨ ਨਾਲ ਤੁਹਾਨੂੰ ਸਮਝਣ ਦੀ ਲੋੜ ਆ। ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਰੂਲ ਤੇ ਇੱਕ ਆਰਡਰ ਉਹਨਾਂ ਨੇ ਜਾਰੀ ਕੀਤਾ, ਖਾਸ ਕਰਕੇ ਐਗਜ਼ੀਕਿਊਟਿਵ ਆਰਡਰ ਇੱਕ ਚਾਰ ਇੱਕ ਪੰਜ ਨੌਂ। ਇਹਦੇ ਵਿੱਚ ਇਹ ਗੱਲ ਕਹੀ ਗਈ ਵੀ ਕੁਝ ਇਮੀਗ੍ਰੈਂਟ ਬਿਨਾਂ ਕੋਰਟ ਨੂੰ ਦਰਸਾਏ ਡਿਪੋਰਟ ਕੀਤੇ ਜਾ ਸਕਦੇ ਨੇ। ਮਤਲਬ ਜ਼ਰੂਰੀ ਨਹੀਂ ਹੈਗਾ ਵੀ ਅਗਰ ਕਿਸੇ ਇਮੀਗ੍ਰੈਂਟ ਨੂੰ ਡਿਪੋਰਟ ਕਰਨਾ ਹੈਗਾ ਤਾਂ ਅਮਰੀਕਨ ਕੋਰਟ ਦੀ ਪਰਮਿਸ਼ਨ ਲਈ ਜਾਵੇ, ਹੈ ਨਾ। ਇੱਕ ਬਹੁਤ ਵੱਡੀ ਗੱਲ ਸੀਗੀ ਤੇ ਖਾਸ ਕਰਕੇ ਸਿੱਧਾ ਇੰਪੈਕਟ ਪਾ ਰਹੀ ਸੀਗੀ। ਦੂਸਰਾ, ਉੱਥੇ ਹੁਣ ਇੱਕ ਨਿਯਮ ਬਣਿਆ ਵੀ ਜੇ ਬੱਚਾ ਯੂ ਐਸ ਵਿੱਚ ਪੈਦਾ ਹੁੰਦਾ ਤਾਂ ਉਸ ਨੂੰ ਹੁਣ ਸਿੱਧੀ ਨਾਗਰਿਕਤਾ ਨਹੀਂ ਮਿਲੇਗੀ ਜੇਕਰ ਮਾਪਿਆਂ ਵਿੱਚੋਂ ਕੋਈ ਵੀ ਯੂ ਐਸ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਨਾ ਹੋਵੇ। ਪਹਿਲਾਂ ਕੀ ਹੁੰਦਾ ਸੀਗਾ, ਕੋਈ ਵੀ ਕਪਲ ਜਿਹੜਾ ਸੀ ਉੱਥੇ ਅਗਰ ਬੱਚੇ ਨੂੰ ਜਨਮ ਦੇ ਦਿੰਦਾ ਸੀ ਤਾਂ ਉਹਨੂੰ ਸਿੱਧੀ ਸਿਟੀਜ਼ਨਸ਼ਿਪ ਮਿਲ ਜਾਂਦੀ ਸੀ। ਹੁਣ ਇਸ ਚੀਜ਼ ਨੂੰ ਵੀ ਰੋਕ ਦਿੱਤਾ ਗਿਆ ਹੈ। ਤੀਜਾ ਅਗਰ ਪੁਆਇੰਟ ਦੇਖੀਏ ਤਾਂ ਦੂਜੇ ਕਾਰਜਕਾਲ ਵਿੱਚ ਅਮਰੀਕਾ ਨੇ ਕਹਿਰ ਸ਼ੁਰੂ ਕਰ ਦਿੱਤਾ ਹੈਗਾ। ਰਾਹਤ ਅਤੇ ਅਸਥਾਈ ਨਾਗਰਿਕਤਾ ਵਾਲਿਆਂ ਵਿੱਚੋਂ ਅਨੇਕ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ, ਬਹੁਤ ਸਾਰੇ ਪੰਜਾਬੀ ਜਿਹੜੇ ਸੀਗੇ ਉਹਨਾਂ ਨੂੰ ਡਿਪੋਰਟ ਕਰਕੇ India ਦੇ ਵਿੱਚ ਲਿਆਂਦਾ ਗਿਆ ਸੀ। ਇਕੱਲੇ ਪੰਜਾਬੀ ਨਹੀਂ, ਇੰਡੀਅਨਸ ਨੂੰ ਡਿਪੋਰਟ ਕੀਤਾ ਗਿਆ ਸੀ ਤੇ ਬੜੇ ਹੀ ਗਲਤ ਤਰੀਕੇ ਨਾਲ ਡਿਪੋਰਟ ਕੀਤਾ ਗਿਆ ਸੀ। ਤਾਂ ਇਹ ਸਾਰੀਆਂ ਚੀਜ਼ਾਂ ਹੁਣ ਤੁਸੀਂ ਦੇਖ ਸਕਦੇ ਹੋ ਵੀ ਐਦਾਂ ਦੀਆਂ ਫੋਟੋਜ਼ ਜਾਂ ਤਸਵੀਰਾਂ ਸਾਨੂੰ ਹੋਰ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਇਸ ਕਰਕੇ ਮੈਂ ਹਮੇਸ਼ਾ ਹੀ ਇਸ ਗੱਲ ਨੂੰ ਦੁਹਰਾਉਂਦਾ ਰਹਿਣਾ ਵੀ ਕੁਛ ਨਹੀਂ ਰੱਖਿਆ ਬਾਹਰ, ਹੈ ਨਾ। ਤੇ ਜਿਹੜੇ ਤਾਂ ਗਏ ਨੇ, ਜਿਨ੍ਹਾਂ ਦੀਆਂ ਮਜਬੂਰੀਆਂ ਰਹੀਆਂ ਨੇ, ਉਹ ਤਾਂ ਚਲੋ ਵਾਹਿਗੁਰੂ ਮਿਹਰ ਕਰੇ ਵੀ ਉਹ ਠੀਕ ਰਹਿਣ, ਬਟ ਜਿਨ੍ਹਾਂ ਦੇ ਹਾਲੇ ਵੀ ਜਿਹੜੇ ਬਾਹਰ ਜਾਣ ਨੂੰ ਸੋਚੀ ਸੋਚ ਕੇ ਬੈਠੇ ਹੋਏ ਨੇ, ਉਹ ਉੱਥੇ ਨਾ ਜਾ ਕੇ India ਦੇ ਵਿੱਚ ਹੀ ਕੁਛ ਨਾ ਕੁਛ ਬੈਟਰ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ, ਹੈ ਨਾ। ਤੇ ਇਸੇ ਤਰੀਕੇ ਨਾਲ ਅਸੀਂ ਅਗਲੇ ਅਗਲੀਆਂ ਵੀਡੀਓਜ਼ ਦੇ ਵਿੱਚ ਵੀ ਇੰਪੋਰਟੈਂਟ ਟੌਪਿਕਸ ਨੂੰ ਡਿਸਕਸ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।